N H I ਨੇ ਛਾਂਟ ਜਿਹੜੀਆਂ ਪੁਰਾਣੀਆਂ ਰਜਿਸਟਰੀਆਂ ਨੇ, ਪੁਰਾਣੀਆਂ ਰਜਿਸਟਰੀਆਂ ਹੋ ਗਈਆਂ, ਛਾਂਟ ਰੇਟ ਕੱਟ ਕੇ ਉਹਨਾਂ ਦਾ ਵੀ ਕਿ- ਕਿੰਨੀਆਂ ਵੱਧ ਹੋਈਆਂ ਨੇ, ਕਿੰਨੀਆਂ ਘੱਟ ਹੋਈਆਂ, ਉਹਦਾ ਵਿਚਕਾਰ ਜਾਓ ਕਰਕੇ ਆਪਣੀ ਮਰਜ਼ੀ ਨਾਲ।
ਹੂੰ ਹੂੰ ਹੂੰ।
ਜੇ ਅਸੀਂ ਤਾਂ ਸਾਡਾ ਰੌਲਾ ਇਹ ਸੀਗਾ ਵੀ ਜਿਹੜੀਆਂ ਭਾਰਤ ਜਿਹੜਾ N H I the act ਹੈ, ਐਕਟ ਨੂੰ ਵੀ ਇਹ ਪੰਜਾਹ ਤੋਂ ਅੱਸੀ ਪਰਸੈਂਟ ਫੋਲੋ ਹੀ ਨਹੀਂ ਕਰਦੇ।
ਹੂੰ
ਜਦੋਂ
ਨਹੀਂ, ਇਹ ਤਾਂ ਉਹਨਾਂ Punjab ਸਰਕਾਰ ਵੀ ਢਿੱਲਾ ਇਸ ਗੱਲ ਤੇ। Punjab ਸਰਕਾਰ ਨੇ ਸਟੈਂਡ ਨਹੀਂ ਲਿਆ ਬਈ ਜਦ ਜਦ ਅਸੀਂ ਲੈਂਡ ਐਕਵਾਇਰ ਕਰਦੇ ਹਾਂ, ਸਰਕਾਰ ਤਾਂ ਸਰਕਾਰ ਹੀ ਹੈ ਨਾ ਜੀ, ਦਿੱਲੀ ਦੀ ਸਰਕਾਰ ਹੋਵੇ ਜਾਂ Punjab ਦੀ।
ਨਹੀਂ, Punjab Punjab ਦੇਖੋ ਜੀ, ਦੇਖ
ਜੇ Punjab ਦੀ ਸਰਕਾਰ ਜਿਹੜੀ ਲੈਂਡ ਐਕਵਾਇਰ ਕਰਦੇ ਹੈ ਕਿਸੇ ਹਸਪੀਟਲ ਲਈ ਜਾਂ ਸਟੇਡੀਅਮ ਲਈ, ਤਾਂ ਲੈਂਡ ਪੂਲਿੰਗ ਦੇ ਅਨੁਸਾਰ ਉਹਨਾਂ ਨੂੰ ਪਲਾਟ ਵਗੈਰਾ ਦੇ ਦਿੰਦੀ ਹੈ ਕਿਸਾਨਾਂ ਨੂੰ, ਉਹ ਫਿਰ ਕਮਰਸ਼ੀਅਲ ਤੇ ਆ ਜਾਂਦੇ ਆ।
ਹਾਂ, ਕਮਰਸ਼ੀਅਲ ਤੇ ਆ ਗਏ।
ਤੇ ਸਰਕਾਰ ਨਹੀਂ ਸਟੈਂਡ ਲੈ ਸਕਦੀ ਬਈ N H A I ਨੂੰ ਨੂੰ ਕਹਿ ਕੇ ਬਈ ਇਹ ਤਰੀ- ਦੋ ਵਿਸ- ਵਿਸਕਰਾਂ ਨਾ, ਦੋ ਵੱਖਰੇ ਤਰੀਕੇ ਨੇ।
ਮੈਂ ਤਾਂ ਉਹੀ ਮੈਂ ਉਹ ਉਹ ਉਹੀ ਗੱਲ ਕਰਦਾ ਨਾ, ਮੈਂ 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 ਉਹੀ ਗੱਲ ਪੂਰੀ ਕਰਨਾ ਚਾਹੂੰਗਾ ਥੋੜ੍ਹੀ ਜਿਹੀ ਵੀ ਜਦੋਂ ਲੈਂਡ ਪੂਲਿੰਗ ਦੇ ਵਿੱਚ ਤੁਹਾਨੂੰ ਦਸ ਕਰੋੜ ਦੇ ਹਿਸਾਬ ਨਾਲ ਪੇਮੈਂਟ ਕਿਸਾਨ ਨੂੰ ਮਿਲਦੀ ਹੈ, ਦੂਜੇ ਪਾਸੇ N H I ਕੋਲ ਆ ਗਈ ਹੈ।
ਹੂੰ
ਉਹ ਅਸੀਂ ਕਿਹਾ ਵੀ ਘੱਟੋ ਘੱਟ ਜੇ ਤੁਸੀਂ ਜ਼ਿਆਦਾ ਨਹੀਂ ਤਾਂ ਇੱਕ ਪਾਸੇ ਡੇਢ ਕਰੋੜ, ਇੱਕ ਪਾਸੇ ਦਸ ਕਰੋੜ।
ਹੂੰ
ਠੀਕ ਹੈ ਜੀ। ਜੇ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਤੁਸੀਂ ਹੁਣ ਪ੍ਰਾਈਸ ਪ੍ਰਾਈਵੇਟ ਸੈਕਟਰ ਦੀ ਗੱਲ ਕਰਦੇ ਹੋ ਵੀ ਕਲੋਨੀਆਂ ਕੱਟਦੇ ਨੇ, ਉੱਥੇ ਵੀ ਪੰਜ ਪੰਜ ਸੱਤ ਸੱਤ ਅੱਠ ਅੱਠ ਕਰੋੜ ਦਾ ਕਿੱਲਾ ਖਰੀਦਦੇ ਨੇ ਉਹ।
ਹੂੰ।